ਆਦਮੀ ਪਾਰਟੀ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ।
ਕੁਝ ਦਿਨ ਪਹਿਲੇ ਜੋ NEET ਐਗਜ਼ਾਮ ਦਾ ਘੁਟਾਲਾ ਘਪਲਾ ਬਾਹਰ ਆਇਆ ਹੈ, ਅਸੀਂ ਸਾਰੇ ਦੇਸ਼ ਵਾਸੀ ਬਹੁਤ ਹੈਰਾਨ ਨੇ ਕਿ ਜਿਹੜੇ ਸਾਡੇ ਬੱਚੇ ਦਿਨ ਰਾਤ ਮਿਹਨਤ ਕਰਕੇ ਐਗਜ਼ਾਮ ਦਿੰਦੇ ਨੇ, ਅਗਰ ਉਹਨਾਂ ਦਾ ਪੇਪਰ ਪਹਿਲੇ ਹੀ ਲੀਕ ਹੋ ਜਾਏਗਾ ਤੇ ਉਹਨਾਂ ਨਾਲ ਬੜਾ ਵੱਡਾ ਧੋਖਾ, ਵਿਸ਼ਵਾਸਘਾਤ ਹੈਗਾ ਹੈ। ਔਰ ਆਮ ਆਦਮੀ ਪਾਰਟੀ ਇਸ ਦਾ ਕੰਡੈਮ ਕਰਦੀ ਹੈ ਔਰ ਅਸੀਂ ਚਾਹਾਂਗੇ ਕਿ ਜੋ NEET ਦਾ ਐਗਜ਼ਾਮ ਹੈ ਦੁਬਾਰਾ ਹੋਏ, ਤਾਂ ਕਿ ਬੱਚਿਆਂ ਨੂੰ ਇਨਸਾਫ ਮਿਲੇ, ਜਿਹੜੇ ਡਿਜ਼ਰਵਿੰਗ ਬੱਚੇ ਨੇ ਉਹਨਾਂ ਨੂੰ ਅੱਛੇ ਮਾਰਕ ਮਿਲਣ ਔਰ ਉਹ ਆਪਣਾ ਭਵਿੱਖ ਬਣਾ ਸਕਣ। ਔਰ ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਕਰਨਾ ਇਹ ਬਹੁਤ ਹੀ ਮਾੜੀ ਗੱਲ ਹੈ। ਜਿਹੜੇ ਅਫੀਸਰ ਸਾਹਿਬਾਨ ਨੇ, ਜਿਹੜੇ ਅਫਸਰਾਂ ਨੇ, ਜਿਹੜੇ ਅਧਿਕਾਰੀਆਂ ਨੇ ਇਹ ਘਪਲਾ ਕਰਨ 'ਚ ਨਲਾਇਕੀ ਕੀਤੀ ਹੈ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਭਗਤ ਜੀ, ਤੁਹਾਡੀ ਵੀ ਪ੍ਰੀਖਿਆ ਹੈਗੀ ਹੈ, ਨਾਮਾਂਕਨ ਕਦੋਂ ਭਰਨ ਜਾ ਰਹੇ ਹੋ ਪਹਿਲਾਂ ਤਾਂ?
ਹੋਪਫੁਲੀ ਮੈਂ ਪਾਰਟੀ ਦੇ ਮੁਤਾਬਕ, ਜਿਵੇਂ ਪਾਰਟੀ ਮੈਨੂੰ ਹੁਕਮ ਕਰੇਗੀ, ਮੇਰਾ ਖਿਆਲ ਹੈ ਕਿ ਕੱਲ੍ਹ ਔਰ ਪਰਸੋਂ ਵਿੱਚ ਅਸੀਂ ਆਪਣੇ ਕਾਗਜ਼ ਫਾਈਲ ਕਰ ਦੇਵਾਂਗੇ।
ਦੋ ਦਿਨ ਦਾ ਸਮਾਂ ਰਹਿ ਗਿਆ ਵੈਸੇ ਤਾਂ।
ਪਾਰਟੀ ਦੀ ਸਲਾਹ ਦੇ ਨਾਲ ਔਰ ਪਾਰਟੀ ਦੇ ਨਾਲ ਲੈ ਕੇ ਅਸੀਂ ਅਫੀਸਰ ਜਮ੍ਹਾਂ ਕਰਾਵਾਂਗੇ। ਔਰ ਜੋ ਪੰਜਾਬ ਦੇ ਵਿੱਚ ਜੋ ਇਸ ਸਮੇਂ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ, ਉਹਨਾਂ ਨੂੰ ਲੈ ਕੇ ਅਸੀਂ ਲੋਕਾਂ 'ਚ ਜਾਵਾਂਗੇ ਔਰ ਜਲੰਧਰ ਵੈਸਟ ਸੀਟ ਹੈ, ਭਾਰੀ ਬਹੁਮਤ ਨਾਲ ਜਿੱਤਾਂਗੇ। ਧੰਨਵਾਦ।